ਆਓ ਜੀ, ਜੀ ਆਇਆਂ ਨੂੰ। ਜਦੋਂ ਆਪਣੇ ਵਰਗੇ ਜਵਾਕਾਂ ਨੂੰ, ਜਿਨ੍ਹਾਂ ਨੂੰ ਬਹਾਨੇ ਮਾਰ ਕੇ ਮੋਟਰਸਾਈਕਲਾਂ ਨੂੰ ਜਵਾਬ ਦਿੱਤਾ ਗਿਆ ਹੋਵੇ, ਸਕੂਟਰਾਂ ਤੋਂ ਜਵਾਬ ਦਿੱਤਾ ਗਿਆ ਹੋਵੇ, ਤੇ ਆਪਣੇ ਲੇਬਰ ਦੇ ਬੰਦੇ, ਆਪਣੇ ਪਰਿਵਾਰ ਦੇ ਬੰਦੇ ਜਦੋਂ ਮੋਟਰਸਾਈਕਲ ਲਿਆ ਕੇ ਤੇ ਆਪਾਂ ਨੂੰ ਕਹਿਣ ਵੀ ਬਾਈ ਗੇੜਾ ਦੇ ਕੇ ਦੇਖ, ਫਿਰ ਸਵਾਦ ਵੱਖਰਾ ਹੁੰਦਾ। ਤੇ ਕਿਹਦੀ ਵਜ੍ਹਾ ਨਾਲ ਇਹ ਕੁਝ ਹੋਇਆ? ਆਪਣੇ ਕੰਮਾਂ ਦੀ ਵਜ੍ਹਾ ਨਾਲ। ਆਜੋ, ਪਿੰਡ ਬੁੱਟਰ ਵਾਲੇ ਕੰਮ ਤੇ ਆਏ ਆਪਾਂ ਅੱਜ। ਵੱਡੇ ਲੈਵਲ ਦਾ ਕੰਮ ਨਹੀਂਗਾ ਇਹ, ਨਾਰਮਲ ਕੰਮ ਆ, ਪਰ ਇਹਦੇ ਵਿੱਚ ਤੁਹਾਨੂੰ ਸਭ ਤੋਂ ਬੈਸਟ ਗੱਲ ਇਹ ਲੱਗੂ ਵੀ ਆਪਾਂ ਇੱਥੇ ਇਕੱਲਾ ਸਾਰਿਆ ਨਹੀਂਗਾ, ਵੀ ਇਹ ਨਹੀਂ ਕਿਹਾ ਵੀ ਸਾਰ ਲਓ। ਉੱਥੇ ਆਹ ਜਗ੍ਹਾ ਤੇ ਪਹਿਲਾਂ ਕਮਰੇ ਬਣੇ ਹੋਏ ਸੀ, ਮੂਹਰੇ ਰਸੋਈ ਸੀਗੀ, ਬੈਕ ਸਾਈਡ ਤੇ ਸੈਂਟਰ 'ਚ ਬਰਾਂਡਾ ਸੀ ਤੇ ਪਿੱਛੇ ਕਮਰੇ ਸੀਗੇ। ਇੰਨਾ ਕੁਝ ਇੱਥੇ ਪੌੜੀ ਸੀਗੀ, ਸਾਰਾ ਕੁਝ ਢਾਹ ਢੁਆ ਕੇ, ਸਾਰਾ ਕੁਝ ਮਾਹੌਲ ਬਣਾ ਕੇ, ਜਿਹੜੇ ਮਾਲਕ ਕਹਿੰਦੇ ਨੇ ਤੁਸੀਂ ਕੀਤਾ ਕੀ ਆ, ਸਾਰਾ ਘਰ ਜਦੋਂ ਪਲਟ ਕੇ ਗਾਂਹ ਬਣਾ ਦਿੰਦੇ ਆ, ਫਿਰ ਉਹ ਕੀਤੇ ਵਾਲਾ ਕੰਮ ਨਹੀਂ ਰਹਿ ਜਾਂਦਾ। ਫਿਰ ਐਂ ਹੁੰਦਾ ਵੀ ਸਕਿਆਂ ਨੇ ਕੰਮ ਨਹੀਂ ਕਰਾਇਆ ਹੋਣਾ। ਆਹ ਪੁਰਾਣੀ ਇੱਟ ਪਈ ਸੀ ਕੁਛ, ਆਹ ਚਿਣਤੀ ਆ। ਇਹਦੇ ਵਿੱਚ ਥੱਲੇ ਤਿੰਨ ਦਿਨ ਮਸ਼ੀਨ ਚੱਲੀ ਆ ਮੇਰੇ ਖਿਆਲ, ਤਿੰਨਾਂ ਦਿਨਾਂ ਦੇ ਵਿੱਚ ਕੁੱਟ ਕਟਾਪਾ ਕਰਕੇ ਕੁਛ ਪੁਰਾਣੀ ਪੁਰਾਣੀ ਚਿਣ ਕੇ। ਅੱਛਾ, ਸੈੱਲ ਵਾਲੀ ਗੱਲ ਅੱਜ ਫੇਰ ਕਰਨੀ ਆ। ਇੱਥੇ ਮੀਂਹ ਵੀ ਪਿਆ, ਗਾਰਾ ਵੀ ਬਣਿਆ, ਅੰਦਰ ਵੀ ਪਾਣੀ ਛੱਡਿਆ। ਆ ਦਿਖਾਓ ਸੈੱਲ ਕਿੱਥੇ ਆ। ਆਹ ਬੀਮ ਦੇ ਉੱਤਲੇ ਪਾਸੇ ਇੱਟ ਲੱਗੀ ਹੋਈ ਆ ਬਾਬਾ ਜੀ, ਉੱਪਰ ਹਜੇ ਡੀਪੀਸੀ ਆ। ਸੈੱਲ ਮਿਸਤਰੀ ਸਿੱਧਾ ਨਾ, ਕਹਿੰਦੇ ਵੀ ਜੇ ਤਾਂ ਮਿਸਤਰੀ ਵਿੰਗਾ ਫਿਰ ਲੱਕੜ ਸਿੱਧੀ ਕੀ ਕਰੂ, ਜੇ ਮਿਸਤਰੀ ਸਿੱਧਾ ਤੇ ਫਿਰ ਲੱਕੜ ਵਿੰਗੀ ਉਹਦੇ ਮੂਹਰੇ ਕਰ ਕੀ ਸਕਦੀ ਆ। ਆਹ ਗੱਲ ਕਹਿੰਦੇ ਹੁੰਦੇ ਆ, ਕੁਆਲਟੀਆਂ ਆਪਦੇ ਹੱਥ ਹੁੰਦੀਆਂ, ਨਾ ਕਿ ਸਮਾਨ ਦੇ ਹੱਥ ਆ। ਸਮਾਨ ਨੇ ਤਾਂ ਬੋਲਣਾ ਨਹੀਂ, ਸਮਾਨ ਨੇ ਤਾਂ ਕਹਿਣਾ ਪਾ ਦੇ ਜਿੰਨਾ ਜੀ ਕਰਦਾ ਪਾਓ ਭਾਈ ਸਾਨੂੰ। ਆਹ ਪੁਰਾਣੀ ਟਾਇਲ, ਇੱਥੇ ਬਰਾਂਡਾ ਬਣਿਆ ਹੋਇਆ ਸੀ, ਢਾਹ ਢਵਾ ਕੇ ਇੱਥੇ ਬਰਾਂਡਾ ਬਣਾਇਆ। ਅੱਛਾ, ਐਸ ਕੋਠੀ ਦਾ ਬਜਟ ਜੇ ਤੁਸੀਂ ਸਹੀ ਸੁਣੋਗੇ, ਸਹੀ ਸੁਣੋਗੇ, ਬਾਈ ਲੱਖ ਰੁਪਏ ਇਸ ਕੋਠੀ ਤੇ ਲੱਗਿਆ ਸਾਰਾ ਕੰਪਲੀਟ। ਬਾਈ ਲੱਖ ਰੁਪਏ 'ਚ ਹੀ ਕੀ ਕੁਛ ਕਰਕੇ ਦੇਣਾ, ਆਜੋ। ਚੰਗੀ ਨਹੀਂ ਗੀ ਇਹ, ਜਾਣੀ ਕਿ ਪੂਰੀ ਵਧੀਆ ਕੋਠੀ ਆ, ਆਪਾਂ ਐ ਨਹੀਂ ਕਹਿ ਸਕਦੇ, ਬਹੁਤ ਵੱਡੀ ਕੋਠੀ ਆ। ਬਾਈ ਤੇਈ ਲੱਖ ਰੁਪਏ ਦੇ ਬਜਟ 'ਚ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਦੋ ਰੂਮ, ਕਿਚਨ। ਅੱਛਾ, ਇਹਦੀ ਜਿਹੜੀ ਲੌਬੀ ਆ, ਇਹਦਾ ਲੌਬੀ ਦਾ ਸਾਈਜ਼ ਇੱਥੋਂ ਬਾਰਾਂ, ਬਾਰਾਂ ਗੁਣਾ ਸਾਢੇ ਸਤਾਰਾਂ ਇਹ ਚੀਜ਼ ਹੋ ਗਈ। ਇੱਥੇ ਆਪਾਂ ਐਲ ਸ਼ੇਪ ਸੋਫਾ ਲੱਗਦਾ ਕਰਤਾ ਇਸ ਜਗ੍ਹਾ ਤੇ। ਉਹ ਦੁਕਾਨ ਆ ਜਾਓ। ਅੱਛਾ, ਇੱਥੇ ਵੀ ਜਿਹੜੇ ਪੈਪ ਪੂਪ ਆਪਣੇ ਸਾਰੇ ਕੁਆਲਿਟੀ ਦੇ ਆ, ਕੋਈ ਮਾੜਾ ਮਾਲ ਨਾ ਲਾਇਆ ਨਾ ਆਪਾਂ ਨੂੰ ਲੋੜ। ਅੱਛਾ, ਕਿਚਨ ਦਾ ਸਾਈਜ਼ ਆ, ਇਹਦੇ ਵਿੱਚ ਕਿਚਨ ਦਾ ਸਾਈਜ਼ ਵੀ ਓਪਨ ਜਾਈ ਆ, ਵੱਡੇ ਸਾਈਜ਼ ਦੀ ਕਿਚਨ ਆ, ਕੋਈ ਨਾਰਮਲ ਛੋਟੀ ਨਹੀਂ ਗੀ। ਬਾਥਰੂਮ ਦਾ ਸਾਈਜ਼ ਆ, ਇੱਥੇ ਬਾਹਰ ਡਿ- ਆਪਣਾ ਆ ਗਿਆ ਵੈਂਟੀ ਆ ਗਈ, ਇੱਥੇ ਸਾਹਮਣੇ ਬਿਲਕੁਲ ਵੈਂਟੀ ਆਪਣੀ ਸਾਹਮਣੇ ਆ ਗਈ ਵੈਂਟੀ, ਟਾਇਲਟ ਸ਼ੀਟ ਤੇ ਸ਼ਾਵਰ ਪੁਆਇੰਟ ਆ ਗਿਆ। ਕਮਰੇ ਦਾ ਸਾਈਜ਼ ਇਹਦਾ ਬਾਰਾਂ ਬਾਈ ਸਾਢੇ ਤੇਰਾਂ, ਬਾਰਾਂ ਬਾਈ ਤੇਰਾਂ, ਇਸ ਤਰ੍ਹਾਂ ਦੇ ਦੋਨਾਂ ਕਮਰਿਆਂ ਦੇ ਸਾਈਜ਼ ਇਹਨਾਂ ਦੇ। ਚੁਗਾਠਾ ਚਗੂਠਾ, ਯਾਨੀ ਤੁਸੀਂ ਬਾਈ ਤੇਈ ਲੱਖ ਰੁਪਈਆ ਲਾ ਕੇ ਇਹਨੂੰ ਚੰਗੇ ਲੈਵਲ 'ਚ ਕੋਠੀ ਬਣਾ ਸਕਦੇ ਆ। ਇਹ ਕੋਠੀ ਤੁਸੀਂ ਸਮਝੋ ਵੀ ਇਹ ਮੇਰਾ ਅੰਦਾਜ਼ਾ ਕਹਿੰਦਾ ਵੀ ਇਹ ਆਪਾਂ ਜਿਹੜਾ ਕੰਮ ਕਰਕੇ ਦੇਣਾ, ਇਹਦੇ ਵਿੱਚ ਥੱਲੇ ਟਾਇਲ ਆ, ਬਾਥਰੂਮ ਆ, ਆਪਣੇ ਗੇਟ ਗੂਟ ਆ, ਬਾਥਰੂਮ ਤਿਆਰ ਦੇਣੇ, ਟਾਇਲਟ ਸ਼ੀਟਾਂ ਵਗੈਰਾ ਲਾ ਕੇ ਦੇਣੀਆਂ ਤੇ ਜੰਗਲੇ ਜੁੰਗਲੇ ਸਾਰਾ ਕੁਝ ਤਿਆਰ ਦੇਣਾ। ਜਾਣੀ ਤੁਸੀਂ ਤਿੰਨ ਫੁੱਟ ਨਿਉ ਤੋਂ ਲੈ ਕੇ ਬਾਈ ਲੱਖ ਰੁਪਈਆ ਸਾਰੀ ਕੋਠੀ ਤੇ ਲੱਗਿਆ। ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਐਡਵਾਂਸ ਦੇਣਾ ਪਊਗਾ, ਕੋਈ ਟੈਕਸ ਨਹੀਂ, ਕੋਈ ਲੱਲੜ ਨਹੀਂ, ਭੱਬੜ ਨਹੀਂ। ਕੁਆਲਿਟੀਆਂ ਸਾਡੇ ਹੱਥ ਆ, ਕੰਮ ਤੁਸੀਂ ਕਰਾਉਣਾ, ਪੈਸਾ ਟਾਈਮ ਟੂ ਟਾਈਮ ਤੇ ਕੰਮ ਟਾਈਮ ਟੂ ਟਾਈਮ। ਧੰਨਵਾਦ, ਸ਼ੁਕਰੀਆ। ਪਿੰਡ ਬੁੱਟਰ ਵਾਲੀ ਕੋਠੀ ਆ ਜੀ, ਚੰਗੇ ਲੈਵਲ ਜੀ ਆਇਆਂ ਨੂੰ।